ਲੋਕ ਹਿੱਤ, ਲੋਕਾਂ ਦੀ ਆਵਾਜ਼।
ਸ਼ਹਿਰ ਖੇਮਕਰਨ ਅੰਦਰ ਨਗਰ ਸੁਧਾਰ ਕਮੇਟੀ ਦੇ ਯਤਨਾਂ ਸਦਕਾ ਅੱਜ ਬੱਸ ਅੱਡਾ ਖੇਮਕਰਨ ਨੂੰ ਚਾਲੂ ਕੀਤਾ ਗਿਆ। ਵੱਖ-ਵੱਖ ਆਗੂਆਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਲਾਕੇ ਦੇ ਲੋਕਾਂ ਦੀ ਮੰਗ ਸੀ ਕਿ ਬੱਸ ਅੱਡਾ ਖੇਮਕਰਨ ਵਿੱਚ ਲੱਖਾਂ ਰੁਪਏ ਲਗਾਉਣ ਦੇ ਬਾਵਜੂਦ ਵੀ ਇਹਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਚਾਲੂ ਨਹੀਂ ਕਰ ਸਕੀਆਂ, ਪਰ ਅੱਜ ਨਗਰ ਸੁਧਾਰ ਕਮੇਟੀ ਦੇ ਆਗੂਆਂ ਕਿੱਕਰ ਸਿੰਘ ਚੱਠੂ, ਪਵਨ ਕੁਮਾਰ ਬੇਦੀ, ਮੇਜਰ ਸਿੰਘ ਚੱਠੂ, ਹਰਪਾਲ ਸਿੰਘ ਭੁੱਲਰ, ਆਲਮ ਵਿਜੇ ਸਿੰਘ ਪੱਤੂ ਸਾਬਕਾ ਪ੍ਰਧਾਨ ਨਗਰ ਪੰਚਾਇਤ ਖੇਮਕਰਨ ਅਤੇ ਹੋਰ ਵੱਖ-ਵੱਖ ਬੋਹੜ ਸਿੰਘ ਚੱਠੂ ਸਾਬਕਾ ਸਰਪੰਚ, ਸਰਵਨ ਸਿੰਘ ਪੰਨੂ, ਅਮਰਜੀਤ ਸਿੰਘ ਪੱਤੂ ਕੌਂਸਲਰ ਅਤੇ ਵੱਖ-ਵੱਖ ਸ਼ਹਿਰ ਦੇ ਆਗੂਆਂ ਦੀ ਅਗਵਾਈ ਹੇਠ ਬੱਸ ਅੱਡਾ ਚਾਲੂ ਕਰਕੇ ਸ਼ਹਿਰ ਵਾਸੀਆਂ ਦੀ ਵੱਡੀ ਮੰਗ ਨੂੰ ਪੂਰਾ ਕੀਤਾ ਗਿਆ ਹੈ। ਵੱਖ-ਵੱਖ ਆਗੂਆਂ ਨੇ ਦੱਸਿਆ ਕਿ ਬੱਸ ਅੱਡੇ ਵਿੱਚ ਹਰ ਪ੍ਰਕਾਰ ਦੀਆਂ ਸਹੂਲਤਾਂ ਮੁਹੱਈਆ ਕਰਾ ਕੇ ਸ਼ਹਿਰ ਵਾਸੀਆਂ ਨੂੰ ਸਹੂਲਤਾਂ ਦੇ ਨਾਲ ਨਿਵਾਜਿਆ ਜਾਵੇਗਾ। ਹਾਂਜੀ, ਅੱਜ ਬੱਸ ਸਟੈਂਡ ਖੇਮਕਰਨ ਚਾਲੂ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਜੇ ਤੇ ਕਿਹਨੂੰ ਇਹਦਾ ਸਿਹਰਾ ਦਿੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਨਗਰ ਸੁਧਾਰ ਕਮੇਟੀ ਨੇ ਉਪਰਾਲਾ ਕੀਤਾ ਹੈ, ਇਹ ਬੜਾ ਸ਼ਲਾਘਾਯੋਗ ਉਪਰਾਲਾ ਹੈ ਔਰ ਬੜੀ ਹਿੰਮਤ ਹੈ। ਪਰ ਮੈਂ ਸਰਕਾਰ ਕੋਲੋਂ ਵੀ ਇਹ ਮੰਗ ਕਰਦਾ ਵਾਂ ਕਿ ਬੱਸਾਂ ਤਦ ਹੀ ਇੱਥੇ ਖਲੋਣਗੀਆਂ, ਇੱਕ ਤਾਂ ਚੰਗਾ ਇੱਥੇ ਪ੍ਰਬੰਧ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤੇ ਇੱਥੇ ਲਗਜ਼ਰੀ ਦੋ ਤਿੰਨ ਰੂਮ ਬਣਨੇ ਚਾਹੀਦੇ ਨੇ, ਜਿਹੜੇ ਆਪਣੇ ਡਰਾਈਵਰ ਕੰਡਕਟਰ ਭਰਾ ਜਿਹੜੇ ਇੱਥੇ ਆ ਕੇ ਰਾਤ ਸੌਂਦੇ ਨੇ, ਜਿਨ੍ਹਾਂ ਸਵੇਰੇ ਤੜਕੇ ਆਪਣਾ ਜਿਹੜਾ ਹੈ ਟਾਈਮ ਚੁੱਕਣਾ ਹੁੰਦਾ ਹੈ, ਪਰ ਉਹਨਾਂ ਦੇ ਸੌਣ ਵਾਸਤੇ ਇੱਥੇ ਜਗ੍ਹਾ ਹੀ ਕੋਈ ਨਹੀਂ ਹੈ ਜੀ। ਮੈਂ ਸਵੇਰੇ ਪੰਜ ਵਜੇ ਸੈਰ ਕਰਨ ਜਾਣਾ, ਮੈਂ ਵੇਖਣਾ ਵੀ ਬੱਸ ਦੇ ਅੰਦਰ ਡਰਾਈਵਰ ਸੁੱਤੇ ਹੁੰਦੇ ਆ। ਆਪਾਂ ਇਹ ਉਪਰਾਲਾ ਕਰੀਏ, ਜਾ ਕੇ ਭੁੱਲਰ ਸਾਹਿਬ ਨੂੰ ਮਿਲੀਏ, ਪੱਟੀ ਜਾ ਕੇ ਕੋਈ ਦਸ ਵੀਹ ਤੀਹ ਲੱਖ ਰੁਪਇਆ ਲੈ ਕੇ ਤੇ ਲਗਜ਼ਰੀ ਦੋ ਤਿੰਨ ਕਮਰੇ ਬਣਨ, ਜਿਹਦੇ ਵਿੱਚ ਮਤਲਬ ਕਿ ਬਾਥਰੂਮ ਲੈਟਰਨ ਅਟੈਚ ਹੋਵੇ, ਏਸੀ ਲੱਗੇ ਹੋਣ, ਕਿਉਂਕਿ ਜਿਹੜੇ ਮੰਤਰੀ ਕੋਲ ਇਹ ਮੰਗ ਕਰਦੇ ਹਾਂ ਵੀ ਸਾਡੇ ਬੱਸ ਸਟੈਂਡ ਦੇ ਵਿੱਚ ਘੱਟੋ ਘੱਟ ਚਾਰ ਇਹੋ ਜਿਹੇ ਰੂਮ ਬਣਨੇ ਚਾਹੀਦੇ ਡਰਾਈਵਰ ਕੰਡਕਟਰਾਂ ਵਾਸਤੇ, ਜਿਹੜੇ ਰਾਤ ਨੂੰ ਇੱਥੇ ਸੌਣ, ਕਿਉਂਕਿ ਜਿੰਨਾ ਦੂਰੋਂ ਸਵੇਰੇ ਤੜਕੇ ਪਹਿਲੇ ਟਾਈਮ ਚੁੱਕਣੇ ਹੁੰਦੇ ਨੇ, ਉਹ ਨਹੀਂ ਆ ਸਕਦੇ ਏਡੀ ਦੂਰੋਂ, ਪਰ ਉਹ ਤਦ ਹੀ ਆ ਕੇ ਇੱਥੇ ਰਹਿਣਗੇ ਜੇ ਇੱਥੇ ਕੋਈ ਜਗ੍ਹਾ ਹੋਊਗੀ, ਇੱਥੇ ਕੋਈ ਬੱਤੀ ਦਾ ਅਰੇਂਜਮੈਂਟ ਹੋਊਗਾ, ਇੱਥੇ ਚੰਗਾ ਪਾਣੀ ਹੋਊਗਾ, ਤੇ ਫੇਰ ਹੀ ਇਹ ਚੀਜ਼ਾਂ ਇੱਥੇ ਅਹ, ਮਤਲਬ ਕਿ ਆ ਸਕਦੀਆਂ, ਨਹੀਂ ਤੇ ਇਹ ਕੰਮ ਇਸ ਤਰ੍ਹਾਂ ਦਾ ਇਸ ਤਰ੍ਹਾਂ ਫੇਰ ਸ਼ੁਰੂ ਹੋ ਜਾਣਾ।
ਮੰਤਰੀ ਤੋਂ ਕੀ ਮੰਗ ਕਰਦੇ ਜੇ?
ਵਾਹਿਗੁਰੂ।
ਕਾਮਰੇਡ ਸਾਹਿਬ, ਅੱਜ ਬੱਸ ਅੱਡਾ ਖੇਮਕਰਨ ਚੱਲਿਆ, ਕੀ ਕਹਿਣਾ ਚਾਹੁੰਦੇ?
ਆਵਾਜ਼ ਨਹੀਂ ਆਈ।
ਬੱਸ ਅੱਡਾ ਖੇਮਕਰਨ ਚਲਾਇਆ ਅੱਜ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਾਰੀ ਇਹ ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਇਲਾਕੇ ਦਾ ਧੰਨਵਾਦ ਇਸ ਗੱਲ ਦੇ ਵਿੱਚ ਸਾਡੀ ਜਿਹੜੀ ਸੁਧਾਰ ਕਮੇਟੀ ਬਣੀ ਹੈ ਉਹਦੇ ਉਪਰਾਲਾ। ਨੰਬਰ ਦੋ, ਅਸੀਂ ਅੱਜ ਪਹਿਲੀ ਵਾਰ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ ਇਕਾਹਠ ਸਾਲ ਦੀ ਉਮਰ ਹੋ ਗਈ, ਬੱਸ ਸਟੈਂਡ ਹੀ ਸਾਨੂੰ ਨਹੀਂ ਮਿਲਿਆ। ਜੇ ਮਿਲਿਆ ਸੀ ਪਿਛਲੀ ਸਰਕਾਰ ਦੇ ਵਿੱਚ ਤੇ ਉਹ ਲੋਕਾਂ ਹੀ ਮੱਲ ਲਿਆ ਥਾਣੇ ਦੇ ਕੋਲ। ਉੱਥੇ ਮੇਰਾ ਖਿਆਲ ਅਸੀਂ ਜ਼ਿੰਦਗੀ ਦੇ ਵਿੱਚ ਬੱਸ ਹੀ ਨਹੀਂ ਦੇਖੀ।
ਅੱਜ ਸਾਡੇ ਜਿਹੜੇ ਨੁਮਾਇੰਦੇ ਸਾਡੇ ਸ਼ਹਿਰ ਦੇ, ਜਿਨ੍ਹਾਂ ਨੇ ਸਿਰ ਚੁੱਕਿਆ ਹੈ ਇਸ ਸੁਧਾਰ ਸ਼ਹਿਰ ਨੂੰ ਸੁਧਾਰਨ ਵਾਸਤੇ, ਇਸ ਸ਼ਹਿਰ ਦਾ ਨੁਹਾਰ ਬਦਲਣ ਵਾਸਤੇ, ਅੱਜ ਜਿਹੜੇ ਬੱਸ ਸਟੈਂਡ ਨੂੰ ਚਾਲੂ ਕੀਤਾ ਗਿਆ ਹੈ, ਸਾਰੇ ਨਗਰ ਦੇ, ਸਾਰੇ ਇਲਾਕੇ ਦੇ, ਸਾਡੀ ਸੁਧਾਰ ਕਮੇਟੀ ਸਾਰੇ ਹੀ ਰਲ ਕੇ ਇਸ ਨੂੰ ਕਾਮਯਾਬ ਬਣਾਉਣ ਵਾਸਤੇ ਸਾਰਿਆਂ ਨੇ ਯੋਗਦਾਨ ਪਾਇਆ। ਸਾਰੇ ਛੇ ਵਜੇ ਤੋਂ ਆਣ ਕੇ ਜਿਹੜੇ ਸਾਡੇ ਮੁੱਖ ਬੁਲਾਰੇ ਵੀ ਤੇ ਮੁੱਖ ਲੀਡਰ ਵੀ ਸਾਰੇ ਆਣ ਕੇ ਸਾਰਿਆਂ ਨੇ ਵੱਖ-ਵੱਖ ਤਰ੍ਹਾਂ ਦਾ ਯੋਗਦਾਨ ਪਾਇਆ। ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ, ਪ੍ਰਧਾਨ ਵੀ ਸਾਡੇ ਸਰਦਾਰ ਕੇ ਕਸੋਰੀ ਬੋਲ ਗਏ ਨੇ, ਇਹ ਸਾਡੇ ਨੂੰ ਬਰਕਰਾਰ ਰੱਖਣ ਲਈ ਸਾਨੂੰ ਕੁਝ ਵੀ ਕਰਨਾ ਪਏ, ਅਸੀਂ ਆਪਣੀ ਹਰ ਤਰ੍ਹਾਂ ਦੇ ਤਰੀਕਾ ਵਰਤ ਸਕਦੇ ਹਾਂ। ਧੰਨਵਾਦ।
ਕਿ ਸਾਰੇ ਨਗਰ ਨਿਵਾਸੀਆਂ ਨੇ ਇਹ ਇਕੱਠੇ ਹੋ ਕੇ ਜਿਹੜੀ ਸ਼ਹਿਰ ਦੀ ਸੁਧਾਰ ਕਮੇਟੀ ਬਣਾਈ ਸੀ, ਸਾਰੇ ਹੀ ਪਾਰਟੀਆਂ ਦੇ ਸਾਰੇ ਨੁਮਾਇੰਦੇ ਇਕੱਠੇ ਹੋਏ ਆ ਤੇ ਅੱਜ ਮੇਰੇ ਖਿਆਲ ਕਿ ਪਹਿਲੀ ਵਾਰ ਜੋ ਉੱਨੀ ਸੌ ਸੰਤਾਲੀ ਤੋਂ ਖੇਮਕਰਨ ਸ਼ਹਿਰ ਪਹੁੰਚ ਵਿੱਚ ਆਇਆ ਹੈ ਤੇ ਉਹ ਪਹਿਲੀ ਵਾਰ ਜਿਹੜਾ ਬੱਸ ਸਟੈਂਡ ਚਲਾਇਆ ਗਿਆ। ਬੇਸ਼ੱਕ ਪਿਛਲੀਆਂ ਸਰਕਾਰਾਂ ਨੇ ਇਹ ਇੱਥੇ ਚਾਲੀ ਫੁੱਟ ਡੂੰਘਾ ਟੋਆ ਸੀ ਜੀ, ਜਦੋਂ ਇਹ ਪੁੱਟ ਕੇ ਤੇ ਮਤਲਬ ਗਾਰ ਕੱਢ ਕੇ ਤੇ ਬਣਾਇਆ ਗਿਆ, ਪਰ ਇਹ ਬਣਾਇਆ ਜ਼ਰੂਰ ਆ ਪਰ ਚਾਲੂ ਨਹੀਂ ਹੋਇਆ। ਚਾਲੂ ਅੱਜ ਪਹਿਲੇ ਦਿਨ ਉੱਨੀ ਤਰੀਕ ਉੱਨੀ ਸਤੰਬਰ ਵਾਲੇ ਦਿਨ ਅੱਜ ਸਾਰਿਆਂ ਨਗਰ ਵਾਸੀਆਂ ਨੇ, ਸਾਰਿਆਂ ਸੰਗਤ ਨੇ ਇਕੱਠੇ ਹੋ ਕੇ ਤੇ ਉਹ ਜਿਹੜੀ ਨਗਰ ਸੁਧਾਰ ਕਮੇਟੀ ਆ ਉਹਨੇ ਸੰਯੋਗ ਦੇ ਕੇ, ਉਹਨੇ ਉਦੋਂ ਹੀ ਆਖਿਆ ਸੀ ਕਿ ਅਸੀਂ ਇੱਕ ਆਪਦੇ ਸ਼ਹਿਰ ਵਾਸਤੇ ਇੱਕ ਅਸੀਂ ਆਪ ਕੋਈ ਵੀ ਕੰਮ ਕਰਾਂਗੇ ਤੇ ਅਸੀਂ ਸ਼ਹਿਰ ਦੀ ਭਲਾਈ ਵਾਸਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਤੇ ਅੱਜ ਵੀਰਾਂ ਨੇ ਸਾਰਿਆਂ ਨੇ ਸੰਯੋਗ ਦਿੱਤਾ ਪਾਰਟੀ ਬਾਜੀ ਤੋਂ ਉੱਠੇ ਉੱਪਰ ਉੱਠ ਕੇ। ਸਾਡੇ ਸਰਦਾਰ ਦਲਬੀਰ ਸਿੰਘ ਜੀ ਐਸਐਚਓ ਸਾਹਿਬ, ਉਹਨਾਂ ਨੇ ਬੜਾ ਵੱਡਾ ਸੰਯੋਗ ਦਿੱਤਾ ਹੈ ਨਾਲ ਆ ਕੇ, ਤੇ ਉਹਨਾਂ ਸਾਨੂੰ ਇਹ ਵਿਸ਼ਵਾਸ ਦਵਾਇਆ, ਜਿਵੇਂ ਅੱਡਾ ਇੰਚਾਰਜ ਭੂਰਾ ਸਾਹਿਬ ਵੀ ਬੈਠੇ ਨੇ ਇੱਥੇ, ਬੇਨਤੀ ਆ ਕਿ ਮਤਲਬ ਜਿਹੜੀਆਂ ਸਾਰੀਆਂ ਬੱਸਾਂ ਇੱਥੇ ਆ ਕੇ ਸਾਨੂੰ ਬੜਾ ਖੁਸ਼ੀ-ਖੁਸ਼ੀ ਆਖਿਆ ਹੈ ਵੀ ਇੱਥੇ ਆ ਕੇ ਰੁਕਣੀਆਂ, ਪਰ ਇੱਕ ਜ਼ਰੂਰ ਆਨੇ ਆ ਜੇ ਇਹ ਜਿਹੜਾ ਸੰਯੋਗ ਅਸੀਂ ਸਰਕਾਰ ਤੋਂ ਵੀ, ਆਪਦੇ ਮੌਜੂਦਾ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਤੋਂ ਵੀ ਮੰਗਦੇ ਆ ਕਿ ਸਾਰੇ ਪ੍ਰਸ਼ਾਸਨ ਦਾ ਇੱਥੇ ਸੰਯੋਗ ਦਿੱਤਾ ਜਾਵੇ ਤੇ ਇਹ ਅੱਡਾ ਇਸ ਤਰ੍ਹਾਂ ਜਿਸ ਤਰ੍ਹਾਂ ਚੱਲਿਆ ਚੱਲਦਾ ਰਹੇ, ਕਿਉਂਕਿ
ਸ਼ਹਿਰ ਵਾਸੀਆਂ ਨੂੰ ਤੇ ਲਾਗਲੇ ਪਿੰਡਾਂ ਦੀਆਂ ਸਵਾਰੀਆਂ ਨੂੰ ਕੀ ਕੀ ਕਹਿਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ?
ਇਹ ਇਸ ਸ਼ਹਿਰ ਵਾਸੀਆਂ ਨੂੰ ਤੇ ਲਾਗਲੇ ਪਿੰਡਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਕੋਈ ਵੀਰ ਤੱਦੀ ਦੇ ਕੇ ਡਰਾਈਵਰ ਨੂੰ ਪਿੱਛੇ ਰੋਕ ਕੇ ਆਖੇ ਨਾ ਵੀ ਇੱਥੇ ਤਾਰ ਦਿਓ ਜਾਂ ਇੱਥੇ ਚੜਾ ਲਓ, ਉਹ ਇੱਥੇ ਅਸੀਂ ਉਹਨਾਂ ਨੂੰ ਆਖਿਆ ਹੈ, ਸਾਰੇ ਨੇ ਪ੍ਰਸ਼ਾਸਨ ਨੇ ਆਖਿਆ ਹੈ ਕਿ ਉਹ ਇੱਥੇ ਉਹਨਾਂ ਬੱਸ ਸਟੈਂਡ ਤੇ ਲਿਆ ਕੇ ਤਾਰਨਾ ਤੇ ਬੱਸ ਸਟੈਂਡ ਤੋਂ ਚੜਾਉਣਾ ਹੈ। ਤੇ ਵੇਖੋ ਇੱਥੇ ਤੁਹਾਡੀਆਂ ਬੱਸਾਂ ਵੀ ਰਾਤ ਨੂੰ ਵੀ ਖਲੋਣਗੀਆਂ, ਜਿਵੇਂ ਅਸੀਂ ਪਹਿਲਾਂ ਵੀ ਮੰਗ ਕੀਤੀ ਸੀ ਤੇ ਹੁਣ ਵੀ ਕਰਾਂਗੇ ਕਿ ਚਾਰ ਚਾਲੀ ਤੇ ਇੱਕ ਬੱਸ ਜਾਂਦੀ ਹੈ ਸਾਡੀ ਚੰਡੀਗੜ੍ਹ ਨੂੰ, ਉਦੋਂ ਤਕਰੀਬਨ ਕਰਕੇ ਰਾਤ ਹੁੰਦੀ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਕਿ ਉਦੋਂ ਬੇਸ਼ੱਕ ਸਾਨੂੰ ਇੱਕ ਹੀ ਜਿਹੜਾ ਉਹ ਪ- ਪੁਲਿਸ ਦਾ ਮੁਲਾਜ਼ਮ ਇੱਥੇ ਹੋਵੇ ਤੇ ਉਹ ਸਾਡੇ ਜੇ ਬੀਬੀਆਂ ਭੈਣਾਂ ਕੋਈ ਆਉਂਦੀਆਂ ਤੇ ਉਹਨਾਂ ਨੂੰ ਮੁਸ਼ਕਲ ਨਾ ਆਵੇ। ਤੇ ਮੈਂ ਫੇਰ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਨੂੰ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਮਤਲਬ ਉਹ ਪ੍ਰਸ਼ਾਸਨ ਕੰਮ ਕਰਦਾ ਰਵੇ। ਤੇ ਨਹੀਂ ਤੇ ਮੈਂ ਇੱਕ ਵਾਅਦਾ ਜ਼ਰੂਰ ਕੀਤਾ ਜੀ, ਉਦੋਂ ਥੰਮ ਸਾਹਿਬ ਗੁਰਦੁਆਰੇ ਅਸੀਂ ਸੁਧਾਰ ਕਮੇਟੀ ਬਣਾਈ ਸੀ, ਸ਼ਹਿਰ ਬਦਲੇ ਜੇ ਕੋਈ ਕੋਈ- ਬੇਸ਼ੱਕ ਹੀ ਪਾਰਟੀ ਦਾ ਮੈਂ ਪ੍ਰਧਾਨ ਹਾਂ ਜੀ, ਨਗਰ ਅਹ, ਪੰਚਾਇਤ ਦਾ ਮੀਤ ਪ੍ਰਧਾਨ ਹੈ ਖੇਮਕਰਨ ਦਾ, ਪਰ ਮੈਂ ਕਿ ਟਰਾਂਸਪੋਰਟ ਮੰਤਰੀ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਜਿਹੜਾ ਇੱਥੇ ਮਤਲਬ ਜਿਹੜਾ ਅੱਡਾ ਇਹ ਚੱਲਦਾ ਕ- ਰੱਖਿਆ ਜਾਵੇ, ਪ੍ਰਸ਼ਾਸਨ ਨੂੰ ਆਖਿਆ ਜਾਵੇ। ਪਰ ਜੇ ਕੋਈ ਮਜਬੂਰੀ ਹੋਈ, ਜੇ ਕਿਸੇ ਬੱਸਾਂ ਵਾਲਿਆਂ ਨੇ ਕਿਸੇ ਨੇ ਕੀਤੀ, ਤੇ ਫਿਰ ਇੱਥੋਂ ਤੱਕ ਵੀ ਨਹੀਂ ਹਟਾਂਗੇ ਪਿਛਾਂਹ। ਸ਼ਹਿਰ ਬਦਲੇ ਭਾਵੇਂ ਉੱਥੇ ਤੁਹਾਨੂੰ ਸੜਕ ਦੇ ਵਿੱਚ ਵੀ ਖਲੋਣਾ ਪਿਆ, ਉਹ ਖਲੋ ਕੇ ਬੱਸਾਂ ਇੱਥੇ ਹੀ ਚਲਵਾਵਾਂਗੇ ਜੀ।
ਪ੍ਰਬੰਧ ਰਹਿ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ,
ਜਿਹੜੇ ਪ੍ਰਬੰਧ ਰਹਿ ਗਏ ਨੇ,
ਜਿਹੜੇ ਪ੍ਰਬੰਧ ਰਹਿ ਗਏ ਉਹ ਅਹ, ਜਲਦੀ ਤੋਂ ਜਲਦੀ ਅਹ, ਅਹ, ਸਾਡੀ ਸਰਕਾਰ ਵੀ ਜਿਹੜੀ ਆ ਉਹ ਕ- ਕਰਨ ਜਾ ਜੀ ਜੀ ਕਰੇਗੀ ਜੀ। ਬਹੁਤ ਅਹ, ਸਾਡੇ ਧੁੰਨ ਸਾਹਿਬ ਆ ਜਿਹੜੇ ਉਹ ਵੀ ਕਰਾਉਣਗੇ। ਜਿਵੇਂ ਆਹ ਅੱਜ ਸਾਰੀ ਸੰਗਤ ਨੇ ਅੱਡਾ ਚਲਾਇਆ, ਮੈਂ ਜ਼ਿਆਦਾ ਦੂਰ ਨਾ ਜਾਂਦਾ, ਮੈਂ ਧੰਨਵਾਦ ਕਰਦਾ ਸਾਰੇ ਇਹ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਜਿਹੜੀ ਅਸੀਂ ਨਗਰ ਸੁਧਾਰ ਕਮੇਟੀ ਬਣਾਈ ਸੀ ਉਹਨਾਂ ਵੀਰਾਂ ਦਾ ਕਿ ਸਾਨੂੰ ਉਹਨਾਂ ਸਾਰਿਆਂ ਪਾਰਟੀਆਂ ਤੋਂ ਚੁਣ ਕੇ ਦਿੱਤਾ ਤੇ ਅੱਜ ਉਹ ਐਡਾ ਵੱਡਾ ਕੰਮ ਹੋਇਆ। ਮੈਂ ਜ਼ਿਆਦਾ ਦੂਰ ਨਾ ਜਾਂਦਾ, ਬੇਨਤੀ ਕਰਦਾ ਕਿ ਬੇਦੀ ਸਾਹਿਬ ਅਗਲੇ ਦਿਨ।
ਬੱਸ ਅੱਡਾ ਖੇਮਕਰਨ ਬਾਰੇ ਕੀ ਕਹਿਣਾ ਚਾਹੁੰਦੇ ਜੋ ਅੱਜ ਚਾਲੂ ਕੀਤਾ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਜਿਹੜਾ ਉਪਰਾਲਾ ਸੁਧਾਰ ਕਮੇਟੀ ਨੇ ਕੀਤਾ ਹੈ, ਬੜਾ ਵਧੀਆ ਕੰਮ ਹੋਇਆ ਹੈ। ਵਪਾਰੀ ਵਰਗ ਨੂੰ ਹਰ ਬੰਦੇ ਸੁੱਖ ਬਣ ਗਿਆ ਹੋਇਆ ਹੈ। ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਸਰਦਾਰ ਸਰਵਨ ਸਿੰਘ ਧੋਨੀ ਜੋ ਸਾਡੇ ਐਮਐਲਏ ਸਾਹਿਬ ਨੇ ਹਲਕਾ ਵਿਧਾਇਕ ਹੈ, ਕਿ ਇਹਨਾਂ ਵਾਸਤੇ ਡਿਵੈਲਪਮੈਂਟ ਵਾਸਤੇ ਆਪਦੇ ਅਖਤਿਆਰੀ ਫੰਡ ਚੋਂ ਸਾਨੂੰ ਪੈਸਾ ਦਿੱਤਾ ਜਾਵੇ, ਜਿਹੜਾ ਅਧੂਰਾ ਕੰਮ ਰਹਿ ਗਿਆ ਹੈ ਅਸੀਂ ਉਹਨੂੰ ਪੂਰਾ ਕਰ ਸਕੀਏ, ਕਿਉਂਕਿ ਕੋਈ ਚੀਜ਼ਾਂ ਦੀ ਕਮੀ ਪੇਸ਼ੀ ਹੈਗੀ ਹੈ। ਸਰਦਾਰ ਕੱਕੇ ਸਿੰਘ ਜੋ ਸਾਡੇ ਨਗਰ ਪੰਚਾਇਤ ਦੇ ਮੀਤ ਪ੍ਰਧਾਨ ਵੀ ਨੇ ਸੁਧਾਰ ਕਮੇਟੀ ਦੇ, ਤੇ ਸਮੇਂ ਸਮੇਂ ਤੇ ਸ਼ਹਿਰ ਦੀ ਆਵਾਜ਼ ਬਣ ਕੇ ਉੱਭਰਦੇ ਨੇ। ਸਭ ਤੋਂ ਪਹਿਲਾਂ ਮੈਂ ਜਿੰਨਾਂ ਵੀ ਨਾਲ ਧੰਨਵਾਦ ਕਰਾਂ ਕਿ ਕਿਸੇ ਦਾ ਉਹਨੇ ਥੋੜਾ ਬਹੁਤੇ ਗੱਲਾਂ ਨਾ ਕਰਾਂ, ਕੋਈ ਸਮੇਂ ਦੀ ਬੜੀ ਘਾਟ ਹੈ, ਸਵੇਰੇ ਛੇ ਵਜੇ ਆ ਕੇ ਬੈਠੇ ਹੋਏ ਆ। ਮੈਂ ਇਹ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ, ਖਾਸ ਕਰਕੇ ਅਸੀਂ ਈਓ ਸਾਹਿਬ ਨੂੰ ਕਹਾਂਗੇ ਤੁਸੀਂ ਤਗੜੇ ਹੋਵੇ, ਹਮਲਾ ਮਾਰੋ, ਜਿਹੜੇ ਕੋਈ ਕਮੀਆਂ ਪੇਸ਼ੀਆਂ ਨੇ ਉਹ ਦੂਰ ਕਰੋ। ਇੰਨੀਆਂ ਗੱਲਾਂ ਕਰਦਾ ਖਿਮਾ ਇਜਾਜ਼ਤ ਹੈ। ਜੈ ਹਿੰਦ।